ਕੱਟੇ ਜਾ ਰਹੇ ਰਾਸ਼ਨ ਕਾਰਡਾਂ ਨੂੰ ਲੈ ਕੇ ਗਰਦਾਸਪੁਰ ਆਮ ਆਦਮੀ ਪਾਰਟੀ ਦੀ ਅਹਿਮ ਲੀਡਰਸ਼ਿਪ ਨੇ ਕੀਤੀ ਪ੍ਰੈਸ ਕਾਨਫਰੰਸ ਸੈਂਟਰ ਸਰਕਾਰ ਵੱਲੋਂ 25000 ਦੇ ਕਰੀਬ ਪਰਿਵਾਰਾਂ ਦੇ ਕੱਟੇ ਜਾ ਰਹੇ ਰਾਸ਼ਨ ਕਾਰਡਾਂ ਨੂੰ ਲੈ ਕੇ ਗਰਦਾਸਪੁਰ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਪੰਜਾਬ ਹੌਣ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਇਸ ਵਿੱਚ ਐਮਐਲਏ ਬਟਾਲਾ ਅਮਨਸ਼ੀਰ ਸਿੰਘ ਸ਼ਰੀਕ ਹਲਸੀ ਐਮਐਲਏ ਡੇਰਾ ਬਬਰ ਨਾਨਕ ਗੁਰਦੀਪ ਸਿੰਘ ਰੰਧਾਵਾ ਐਮਐਲਏ ਹਰਗਵਿੰਦਪੁਰ ਅਮਰਪਾਲ ਸਿੰਘ ਚੇਅਰਮੈਨ ਅਰਮਨ ਪਹਿਲ ਹਲਕਾ ਫਤਿਹਗੜ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਬਲਬੀਰ ਸਿੰਘ ਪੰਨੂ ਜਗਰੂਪ ਸਿੰਘ ਛੇਖਵਾ ਅਤੇ ਪਲੈਨਿੰਗ ਬੋਰਡ ਦੇ ਚੇਅਰਮੈਨ ਅਤੇ ਜ਼ਿਲ੍ਹਾ ਪ੍ਰਧਾਨ ਜੋਬਰਨਤ ਦਾਵਾ ਅਤੇ ਮੁਖਤਿਅਬ ਸਿੰਘ ਅਲੂਵਾਲ ਸਮੇਤ ਅਮ ਪਾਰਟੀ ਲੀਡਰਸ਼ਿਪ ਤੇ ਆਗੂ ਪ੍ਰੈਸ ਕਾਨਫਰੰਸ ਪਹੁੰਚੇ ਜਿੱਥੇ ਉਹਨਾਂ ਨੇ ਸੈਂਟਰ ਸਰਕਾਰ ਉੱਪਰ ਦਿੱਕੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਸੈਂਟਰ ਸਰਕਾਰ ਗਰੀਬ ਲੋਕਾਂ ਨਾਲ ਧੱਕਾ ਕਰ ਰਹੀ ਹੈ ਤਾਂ ਜਿਸ ਨਾਲ 25000 ਦੇ ਕਰੀਬ ਪਰਿਵਾਰਾਂ ਦੇ ਰਾਸ਼ਨ ਕਾਰਡ ਕੱਟੇ ਜਾ ਰਹੇ ਹਨ ਜਿਸ ਨਾਲ ਲੱਖਾਂ ਲੋਕ ਜਿਹੜੇ ਰਾਸ਼ਨ ਲੈਣ ਤੋਂ ਵਾਂਝੇ ਹੋਣਗੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਅਜਿਹਾ ਨਹੀਂ ਹੋਣ ਦੇਵੇਗੀ ਜਿਸ ਨਾਲ ਗਰੀਬ ਪਰਿਵਾਰਾਂ ਨਾਲ ਧੱਕਾ ਹੁੰਦਾ ਦਿਖਾਈ ਦਿੰਦਾ ਹੋਵੇ ਅੱਜ ਜਿਹੜਾ ਭਾਜਪਾ ਸਰਕਾਰ ਜਿਹੜੀ ਗਰੀਬ ਵਰਗ ਤੇ ਜਿਹੜਾ ਇੱਕ ਬਖਰਾ ਡਾਕਾ ਜਿਹੜਾ ਮਾਰਨ ਜਾ ਰਹੀ ਹੈ 55 ਲੱਖ ਤਕਰੀਬਨ ਗਰੀਬ ਪਰਿਵਾਰਾਂ ਦੇ ਜਿਹੜੇ ਕਿਉਂਕਿ ਪਹਿਲਾਂ 23 ਲੱਖ ਜਿਹੜਾ ਈਕੇ ਵਾਈਸੀ ਦੇ ਨਾਮ ਤੇ ਜਿਹੜੇ ਰਾਸ਼ਨ ਕਾਰਡ ਕੱਟੇਗੇ ਹੁਣ ਕਟੋ-ਕਟਨੀ 8 ਲੱਖ 2493 ਰਾਸ਼ਨ ਕਾਰਡ ਕੱਟਣ ਦੀ ਤਿਆਰੀ ਚ ਦੁੱਖ ਦੀ ਗੱਲ ਇਹ ਆ ਇਹ ਉਹ ਕਾਰਡ ਨੇ ਜਿਹੜੇ ਗਰੀਬ ਲੋਕ ਜਿਨ੍ਹਾਂ ਨੂੰ ਇੱਕ ਆਸ ਹੁੰਦੀ ਆ ਪੰਜਾਬ ਇੱਕ ਸਾਰੇ ਦੇਸ਼ ਦਾ ਢਿੱਡ ਪਰਣ ਵਾਲਾ ਇੱਕ ਸਟੇਟ ਪਰ ਇਹ ਦੁੱਖ ਇਸ ਗੱਲ ਦਾ ਵੀ ਇਹ ਸਾਡੇ ਪੰਜਾਬ ਦੇ ਵਿੱਚ ਆਮ ਲੋਕਾਂ ਦੇ ਇਹਨਾਂ ਦੇ ਰਾਸ਼ਨ ਕਾਰਡਾਂ ਨੂੰ ਕੱਟ ਕੇ ਉਹਨਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਸੋ ਅੱਜ ਜਿਹੜੀ ਮੇਨ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਇਹ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਇਹਨਾਂ ਦੇ ਮਨਸੂਬੇ ਜਿਹੜੇ ਆ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਚਾਹੇ ਸਾਨੂੰ ਕਾਨੂੰਨ ਦਾ ਦਰਵਾਜ਼ਾ ਖੜਕਾਉਣਾ ਪਵੇ, ਚਾਹੇ ਸਾਨੂੰ ਸਰਕਾਰਾਂ ਤੇ ਉਤਰਨ ਦੀ ਲੋੜ ਪਵੇ, ਆ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਹਰ ਸਮੇਂ ਦੀ ਤਤ ਪਰ ਜਿਹੜਾ ਸਰਕਾਰ ਜਿਹੜੀ ਤਿਆਰ ਬਣ ਤਿਆਰ ਕਰ ਉਹ ਰੋਪ ਲਾ ਰਹੀ ਹੈ ਬਾਦਸ਼ਾਹਲੀ ਕੀ ਇਹ ਸਾਨੂੰ ਕੰਮ ਨਹੀਂ ਕਰਨ ਦਿੱਤੇ ਜਾ ਰਹੀ ਜਿਹੜੀ ਕੋਈ ਕਹ ਰਿਹਾ ਕਿ ਇਹ ਡਾਟਾ ਚੋਰੀ ਕਰਦੇ ਆ ਅਸਲੀਅਤ ਕੀ ਹੈ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡੀ ਗਰੰਟੀ ਸੀ ਬਿਜਲੀ ਦੀ ਜਿਹੜੀ 600 ਜੁੰਟ ਦੀ ਗਰੰਟੀ ਸੀ ਸਭ ਤੋਂ ਵੱਡੀ ਗਰੰਟੀ ਸੀ ਇਹ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦੀ ਪ੍ਰਾਈਵੇਸੀ ਜਿਹੜੀ ਆ ਉਹਨਾਂ ਦੀ ਲਈ ਜਾ ਰਹੀ ਹੈ ਉਹਨਾਂ ਦੇ ਆਧਾਰ ਕਾਰਡ ਉਹਨਾਂ ਦੇ ਬੈਂਕ ਖਾਤਿਆਂ ਦੇ ਨੰਬਰ ਇਹ ਪ੍ਰਾਈਵੇਸੀ ਲੀਕ ਕਰਨਾ ਮਤਲਬ ਹੈ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਕੀਤੇ ਵਾਦੇ 600 ਜੁਟ ਬਿਜਲੀ ਉਹਨੂੰ ਪੂਰਾ ਕੀਤਾ ਦੱਸੋ ਕਿਸੇ ਵੀ ਪੰਜਾਬ ਦੇ ਲੋਕਾਂ ਦੇ ਵਿੱਚੋਂ ਇਹਨਾਂ ਦੇ ਵਿੱਚੋਂ ਮੁਹੱਲਿਆਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਕਿਸੇ ਦਾ ਵੀ ਕੋਈ ਡਾਟਾ ਲਿਆ ਹੋਵੇ ਜੇ 600 ਜੁਟ ਫ੍ਰੀ ਕੀਤਾ ਜਿਹਦਾ 600 ਜੁਟ ਤੋਂ ਬਿਜਲੀ ਦਾ ਬਿੱਲ ਕੱਟ ਆਉਂਦਾ ਕੋਈ ਐਸਸੀ ਨਹੀਂ ਕੋਈ ਬੀਸੀ ਨਹੀਂ ਕੋਈ ਜਰਨਲ ਨਹੀਂ ਸਾਰਿਆਂ ਦਾ ਹੁਣ ਲੇਡੀਜ਼ ਦੀ ਗਰੰਟੀ ਦੀ ਗੱਲ ਦੱਸੀ ਸੀ ਤੁਹਾਡੇ ਸਾਹਮਣੇ ਮਾਨ ਸਾਹਿਬ ਬੋਲ ਰਹੇ ਸੀ ਕਿ ਜਿਹੜੀ ਉਹ ਗਰੰਟੀ ਹੈ ਉਹ ਵੀ ਜਿਹੜੀ ਜਦੋਂ ਆਪਾਂ ਜਲਦ ਪੂਰੀ ਕਰਨੇ ਉਹਦੇ ਵਿੱਚ ਵੀ ਕੋਈ ਡਾਟਾ ਜਿਹੜਾ ਉਹ ਪ੍ਰੋਪਰਲੀ ਸਟੇਟ ਵਾਈਜ਼ ਲਿਆ ਜਾਊਗਾ ਵੀ ਸਾਡੇ ਪੰਜਾਬ ਦੇ ਵਿੱਚ ਕਿੰਨੀਆਂ ਲੇਡੀਜ਼ ਨੇ ਇਹ ਨਹੀਂ ਕੋਈ ਉਹਨਾਂ ਦੀ ਪ੍ਰਾਈਵੇਸੀ ਚੋਰੀ ਆਧਾਰ ਕਾਰਡ ਦੇ ਦਿਓ ਜੀ ਬੈਂਕ ਖਾਤੇ ਦੇ ਦਿਓ ਜੀ ਇਹ ਨਹੀਂ ਸੋ ਇਹ ਕਟਿਆ ਗੱਲ ਆ ਨਿੰਦਨਯੋਗ ਗੱਲ ਆ ਚਾਹੇ ਇੱਕ ਸੈਂਟਰ ਦੀ ਏਜੰਸੀ ਜਿਹੜਾ ਇਹ ਕੰਮ ਕਰ ਰਹੀ ਆ ਅਸੀਂ ਨਹੀਂ ਕਰ ਰਹੇ ਅਸੀਂ ਤਾਂ ਕੈਂਪ ਉਹ ਕੈਂਪ ਲਗਾ ਰਹੇ ਆ ਪਿੰਡਾਂ ਪਿੰਡਾਂ ਜਿਹੜੀ ਤੇ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਆਪਣੀ ਸਰਕਾਰ ਦੀ ਵੀ ਗੱਲ ਪੰਜਾਬ ਸਰਕਾਰ ਦੀ ਗੱਲ ਦੱਸਤੀ ਸੈਂਟਰ ਸਰਕਾਰ ਤੇ ਸ਼ੁਰੂ ਤੋਂ ਪੰਜਾਬ ਦੇ ਨਾਲ ਧੱਕਾ ਕਰਦੀ ਆਈ ਕਿਉਂਕਿ ਦੋ ਕੇਸ ਗੱਲ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਪੰਜਾਬ ਦੇ ਵਿੱਚ ਪਰ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਹਿੱਤਾਂ ਲਈ ਹੈ ਲੋਕਾਂ ਦੇ ਹੱਕਾਂ ਲਈ ਪਰ ਇਹ 1.5 ਤੋਂ 2 ਮਹੀਨੇ ਹੋ ਗਏ ਕੈਂਪ ਲੱਗਦੇ ਬਾਅਦ ਮੌਣੀ ਗ੍ਰਿਫਤਾਰੀਆਂ ਜੋ ਹੋਈਆਂ ਨੇ ਨਹੀਂ ਗ੍ਰਿਫਤਾਰੀ ਕੋਈ ਨਹੀਂ ਇਹਦੇ ਵਿੱਚ ਜਿਹੜੇ ਜਿਹੜੇ ਲੋਕਾਂ ਦੀਆਂ ਜਦੋਂ ਕੰਪਲੇਂਟਸ ਆਉਣਗੀਆਂ ਲੋਕਾਂ ਦੀਆਂ ਜਿਹੜੀਆਂ ਆਪਣੇ ਮੈਂ ਕਹਿ ਸਕਦਾ ਵੀ ਸ਼ਿਕਾਇਤਾਂ ਆਉਣਗੀਆਂ ਤਾਂ ਫਿਰ ਨੈਚਰਲੀ ਜਿਹੜੀ ਸਰਕਾਰ ਨੂੰ ਆਪਣੀ ਪਰਵਾਹ ਕਰਦੀ ਹੈ ਜਦ ਸਰਕਾਰ ਨੇ ਵੀ ਇਨੀ ਗੱਲ ਕਹੀ ਕਿ ਜਦੋਂ ਕਾਲੀ ਸਮਝਾਂ ਜਾਂ ਕੰਗਰਸ ਸਮਝਾਂ ਹੈਗਾ ਕਈ ਛਿੰਤਿਆਂ ਦੇ ਕਾਰਡ ਬਣੇ ਹੈਗੇ ਸੀ ਰਸ਼ੀ ਕਾਰਡ ਆਦਿ ਇਹਦੇ ਵੀ ਕੱਟੇ ਕਿ ਸ਼ੁਰੂਆਤਾਂ ਵੀ ਕਿਹਾ ਸੀ ਕਿ ਕੱਟੇ ਜਾਣ ਸੈਂਟਰ ਨੂੰ ਸਪਸ਼ਟ ਕੀਤੀ ਸੀ ਸੋ ਮੈਂ ਤੁਹਾਨੂੰ ਅੱਗੇ ਦੱਸਿਆ ਸਾਡੇ ਪੰਜਾਬ ਸਰਕਾਰ ਨੇ 1.33 ਕਰੋੜ ਦੇ ਲਾਗੇ ਚੱਕੇ ਪ੍ਰੋਪਰਲੀ ਕਾਰਡਾਂ ਦੀ ਵੈਰੀਫਿਕੇਸ਼ਨ ਕਰ ਚੁੱਕੇ ਜਿਨ੍ਹਾਂ ਵਿੱਚੋਂ ਕੋਈ ਡਾਟਾ ਕਲੈਕਟ ਨਹੀਂ ਕੀਤਾ ਸਾਨੂੰ 6 ਮਹੀਨੇ ਹੋਰ ਦੀ ਲੋੜ ਹੈ ਜਿਹਦੇ ਵਿੱਚ ਆਪਾਂ ਰੈਂਦੀ ਕਸਰ ਵੀ ਜਿਹੜੀ ਡਾਟੇ ਦੀ ਉਹ ਵੀ ਪੂਰੀ ਕਰਦੇ ਆਂ ਤੁਹਾਨੂੰ ਕੋਈ ਮੈਸੇਜ ਲੱਗਾ ਹੋਵੇ ਵੀ ਆਮ ਆਦਮੀ ਪਾਰਟੀ ਕਿਸੇ ਦੇ ਆਧਾਰ ਕਾਰਡ ਮੰਗਦੀ ਹੈ ਕਿਸੇ ਦਾ ਪ੍ਰਾਈਵੇਸੀ ਜਿਹੜੀ ਮੰਗ ਰਹੀ ਹੈ ਨਹੀਂ ਆਪਾਂ 6 ਮਹੀਨੇ ਹੋਰ ਮੰਗ ਰਹੇ ਆਪਾਂ ਕੰਮ ਕਰ ਰਹੇ ਆ ਪਰ ਆਪਾਂ ਕੰਮ ਕਰ ਰਹੇ ਆਪਣੇ ਤਰਜੀਹ ਦੇ ਹਿਸਾਬ ਨਾਲ ਕਿਤੇ ਸਾਡੇ ਲੋਕਾਂ ਨੂੰ ਕੋਈ ਦਿੱਕਤ ਕਮੀ ਪੇਸ਼ੀ ਨਾ ਹੋਵੇ ਸਰ ਆਪ ਨੂੰ ਕੀ ਸ਼ੱਕ ਹੈ ਕਿ ਡਾਟਾ ਜਿਉਂ ਇਕੱਠਾ ਕੀਤਾ ਜਾ ਰਿਹਾ ਹੈ ਦੇਖੋ ਡਾਟਾ ਗਲਤ ਡਾਟਾ ਇਕੱਠਾ ਕਰਨ ਦੀ ਨਹੀਂ ਹੈ ਲੋਕਾਂ ਦੀਆਂ ਕੰਪਲੇਂਟਾਂ ਨੇ ਵੀ ਉਹ ਪ੍ਰਾਈਵੇਸੀ ਜਿਹੜੀ ਹੈ ਸਾਡੀ ਲੀਕ ਆਊਟ ਹੋ ਰਹੀ ਹੈ ਅੱਗੇ ਵੀ ਖਾਤਿਆਂ ਦੇ ਨੰਬਰ ਲਏ ਸੀ ਅੱਗੇ ਵੀ ਗੱਲਾਂ ਤੁਸੀਂ ਸੁਣੀਆਂ ਹੀ ਸੀ ਸੋ ਇਥੋਂ ਤੱਕ ਸ਼ਿਕਾਇਤਾਂ ਆਈਆਂ ਨੇ ਮੈਂ ਨਹੀਂ ਕਹਿ ਸਕਦਾ ਵੀ ਫਲਾਣਾ ਲੀਡਰ ਕੋਈ ਫਲਾਣਾ ਕੋਈ ਇਥੋਂ ਤੱਕ ਸ਼ਿਕਾਇਤਾਂ ਵੀ ਆਈਆਂ ਨੇ ਕੋਈ ਕਹਿੰਦੇ ਨੇ ਜੀ ਸਾਨੂੰ ਸਾਡੇ ਤੋਂ ਪੈਸੇ ਵੀ ਜਿਹੜੇ ਉਹ ਮੰਗ ਰਹੇ ਨੇ ਅੰਛਾ ਹੀ ਲੱਗਦੀ ਫਿਰ ਕੇਂਦਰ ਸਰਕਾਰ ਜੀ ਅੰਛਾ ਤੁਹਾਡੇ ਸਾਹਮਣੇ ਹੈ ਜੀ ਗਰੀਬ ਦੇ ਪਲੇਟ ਦੇ ਵਿੱਚ ਜਿਹੜਾ ਰਾਸ਼ਨ ਹੁੰਦਾ ਸੀ ਉਹ ਅੱਜ ਕਿਸੇ ਨਾ ਕਿਸੇ ਕਿਸਮ ਦੇ ਵਿੱਚ ਨਾ ਪਹੁੰਚਿਆ ਜਾਦਾ ਪੰਜਾਬ ਨੂੰ ਲਾਚਾਰ ਬਣਾਉਣਾ ਚਾਹੁੰਦੇ ਨੇ ਪੰਜਾਬ ਨੂੰ ਜਿਹੜਾ ਵੀ ਜੋ ਪੰਜਾਬ ਦੇ ਹੱਕ ਸੀ ਉਹਨਾਂ ਦੇ ਉੱਤੇ ਡਾਕਾ ਮਾਰਨਾ ਚਾਹੁੰਦੇ ਨੇ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਇਹ ਹਰ ਕਿਸੇ ਤੇ ਨਹੀਂ ਹੋਣ ਦਊਗੀ ਕਦੀ ਕਦੋਂ ਤੁਸੀਂ 1000 ਰੁਪਏ ਦੀ ਸਕੀਮ ਲਾਗੂ ਕਰੋਗੇ ਉਦੋਂ ਤੁਸੀਂ ਵੈਰੀਫਾਈ ਕਰੋਗੇ ਕਿ ਉਹਦੀ ਉਮਰ 18 ਸਾਲ ਹੈ ਕਿ ਨਹੀਂ ਉਹਦੇ ਵਾਸਤੇ ਤੁਹਾਨੂੰ ਡਾਟਾ ਕਲੈਕਸ਼ਨ ਚਾਹੀਦਾ ਦਾ ਡਾਕੂਮੈਂਟ ਜਦੋਂ 600 ਜੁਨਟ ਦੀ ਆਪਾਂ ਬਿਜਲੀ ਦੀ ਪ੍ਰਤੀਕਿਰਿਆ ਕੀਤੀ ਉਹ ਵੀ ਸਾਰਾ ਨਹੀਂ ਮੈਂ ਉਹ ਉਹ ਜਿਉਂ-ਜਿਉਂ ਮੈਂ ਮੈਂ ਤੁਹਾਨੂੰ ਦੱਸਦਾ ਜੀ ਮੈਂ ਸ਼ਾਇਦ ਮੈਂ ਤੁਹਾਡੇ ਤੁਹਾਡੇ ਇੱਕ ਮਿੰਟ ਮੈਂ ਤੁਹਾਡੇ ਧਿਆਨ ਚ ਲਿਆ ਦੇਣਾ ਚਾਹੁੰਦਾ ਮੇਰੀ ਬੇਨਤੀ ਹੈ ਇਹ ਤੁਸੀਂ ਇਹ ਵੇਖੋ ਇਹ ਵੇਖੋ ਵੀ ਜਿਹੜੀ ਜਦੋਂ ਸਰਕਾਰ ਆਈ ਹੈ ਜਦੋਂ ਆਪਾਂ 600 ਜੁੰਟ ਦਿੱਤਾ ਹੈ ਕਿਹਦੇ ਕਿਹਦੇ ਫਾਰਮ ਪਰ ਆਇਆ ਹੈ ਕਦੋਂ ਪਰ ਆਇਆ ਹੈ ਨਹੀਂ